ਮਾਨਸਾ ਸਹਿਰ ਦੇ ਵਿੱਚ ਅੱਜ ਬਹੁਤ ਵੱਡੀ ਵਾਰਦਾਤ ਹੋਣੋਂ ਟਲ ਗਈ ਦੋ ਨਵਾ ਕੋਸ ਦੋ ਨੌਜਵਾਨਾਂ ਵੱਲੋਂ ਦੋ ਮੈਡੀਕਲਾਂ ਉੱਤੇ ਜਿਹੜੇ ਸਰਿਆਂ ਗੋਲੀਆਂ ਚਲਾਈਆਂ ਗਈਆਂ ਤੇ ਇੱਕ ਮੈਡੀਕਲ ਵਾਲਾ ਇਸ ਕਰਕੇ ਬਚ ਗਿਆ ਕਿ ਉਹ ਘਰ ਰੋਟੀ ਖਾਣ ਗਿਆ ਸੀ ਪਰ ਤੁਸੀਂ ਵੇਖ ਰਹੇ ਹੋ ਮਾਨਸਾ ਦੇ ਵਿੱਚ ਸਰਿਆਂ ਗੁੰਡਾਗਰਦੀ ਦਾ ਨਾਚ ਦੇਖੋ ਜਿਹੜਾ ਨੌਜਵਾਨ ਤੁਸੀਂ ਵੇਖ ਰਹੇ ਹੋ ਤਿੰਨ ਵਾਰੀ ਪਿਸਤੌਲ ਜਿਹੜਾ ਰਵਾਲਵਾਰਾ ਉਸ ਵੱਲ ਗੋਲੀਆਂ ਚਲਾਉਣ ਦਾ ਸੀ ਉਹ ਕੁਝ ਤਕਨੀਕੀ ਖਰਾਬੀ ਹੋਣ ਕਾਰਨ ਲੱਗ ਰਿਹਾ ਕਿ ਜਿਹੜਾ ਉਹ ਗੋਲੀਆਂ ਚਲਾਉਣਾ ਨਾ ਸਕਿਆ ਤੁਸੀਂ ਦੇਖ ਰਹੇ ਹੋ ਪੰਜਾਬ ਪੰਜਾਬ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਸਰਿਆਂ ਆਮ ਗੋਲੀਆਂ ਜਿਹੜੀਆਂ ਚਲਵਾਈਆਂ ਗਈਆਂ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਆ ਦੇਖੋ ਪੂਰੀ ਰਿਪੋਰਟ ਕੀ ਘਟਨਾ ਹੋਈ ਆ ਜੀ ਜੀ ਕੈਨਲ ਵਿੱਚ ਕੁਝ ਬੁਰਾ ਜੀਵਨ ਖਾਣਾ ਖਾਣ ਜਿਹਾ ਸੀ 2:00 ਵਜੇ ਕਿ ਤਰੀਬ ਉਦੋਂ ਮਿਲ ਕੇ ਨੇ ਦੱਸਿਆ ਵੀ ਮੰਨ ਕੇ ਜਦੋਂ ਕੋਈ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜੀ ਮੈਂ ਉਦੋਂ ਉਹਨੂੰ ਮਨ ਕੀ ਤਰੂ ਵੀ ਹਾਂ ਉਸਨ ਮੈਂ ਕੋਈ ਸੀਸਤੀ ਨਹੀਂ ਦਿੱਤੀ ਬਾਜੇ ਜਦ ਮੈਂ ਕੈਮਰਾ ਚੈੱਕ ਕੀਤੇ ਉਸ ਦੇ ਵਿੱਚ ਸ਼ੋਅ ਕੀਤਾ ਵੀ ਹਾਂ ਉਸ ਵਿੱਚ ਵੀ ਹਾਂ ਫੈਰ ਮਾਰੇ ਕੋਸ਼ਿਸ਼ ਕਰ ਰਹੇ ਸੀ ਹੁਣ ਤਿੰਨੇ ਫੈਰ ਕੀਤੇ ਤਿੰਨੇ ਫੋਰ ਹਮ ਹੇ ਨੀਚੇ ਫੈਰ ਚੱਲੇ ਨਹੀਂ ਹੋਦੇ ਫੈਰ ਨਾਲ ਚੱਲਣ ਕਰਕੇ ਬਾਜੇ ਅਸੀਂ ਕੰਪਲੀਟ ਕੀਤੀ 100 ਨੰਬਰ ਤੇ ਕੰਪਲੀਟ ਕਰਕੇ ਉਸ ਤੋਂ ਬਾਅਦ ਅਸੀਂ ਕਾਲ ਵੀ ਕੀਤੀ ਸਰ ਜੀ ਕਿੰਨੇ ਬੰਦੇ ਦਿਖਾਈ ਦੇ ਰਹੇ ਸੀ ਕੈਮਰੇ ਦੇ ਵਿੱਚ ਉਹ ਜੋ ਦੋ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਚਿਹਰੇ ਮੂੰਹ ਬੰਨੇ ਹੋਏ ਸੀਗੇ ਉਸ ਤੋਂ ਬਾਅਦ ਬਣ ਕੇ ਚਲੋ ਜੋ ਫੈਰ ਕਿਦ ਕਰਨ ਦੀ ਕੋਸ਼ਿਸ਼ ਕੀਤੀ ਹੋਣੀ ਹੈ ਜੀ ਪਰ ਤੁਹਾਨੂੰ ਜਿਹੜੇ ਸੀਸੀਟੀਵੀ ਤੋਂ ਜਿਖਾਏ ਨੇ ਕੋਈ ਕੌਂਸਲ ਨਹੀਂ ਆਉਣੀ ਸਰ ਸੋਨਪੇ ਫੋਨ ਕੀਤਾ ਗਿਆ ਜੀ ਉਸ ਤੋਂ ਬਾਅਦ ਉਹਨਾਂ ਕੇ ਸਭ ਐਸਐਸਪੀ ਸਾਡੀ ਐਸਐਸ ਸਰ ਸਭ ਹਾਜ਼ਰ ਹੋਏ ਨੇ ਕਿਹ ਕੋ ਸਾਹਮਣੇ ਆਇਆ ਸੋ ਦੇਖੋ ਕਾਰ ਵੀ ਕਰ ਰਹੇ ਨੇ ਜੀ ਦੋਨੋਂ ਕੋ ਦੇਖੋ ਕੀ ਕਰ ਰਹੇ ਨੇ ਕੀ ਗੱਲ ਹੈ ਕਿ ਕੋਈ ਸ਼ੱਕ ਸਭਾ ਸ਼ਸਕਲ ਕੋਈ ਨਹੀਂ ਹੈਗਾ ਜੀ ਜੋ ਕਾਰ ਵੀ ਕਰ ਰਹੇ ਨੇ ਦੇਖੋ ਕੀ ਬੰਦਾ ਸੋ ਹੁਣਾਂ ਪੁਲਿਸ ਤੇ ਡਿਪੈਂਡ ਹੈ ਜੀ ਕੀ ਲੱਗਦਾ ਕਿਸੇ ਨਾਲ ਕੋਈ ਨਿੱਜੀ ਜਾਂ ਕੋਈ ਇਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਸਰ ਨਿੱਜੀ ਬੰਦਾ ਜੋ ਬੰਦਾ ਜੋ ਜੋ ਬੰਦੇ ਹੈ ਬਰੰਦ ਹੋ ਗਏ ਫਿਰ ਕੋਈ ਬੰਦਾ ਕੋਣ ਹੈ ਕੋਣ ਨਹੀਂ ਹੈ ਹੈ ਫਿਸ ਕਵਰ ਸਾਰਾ ਬਾਈ ਕੀ ਮੰਗ ਕਰਦੇ ਮੰਗ ਤਾਂ ਦੇਖੋ ਇਹ ਚੌਂਜਾਬ ਤਾਂ ਲੱਗਿਆ ਹੋਇਆ ਹੈ ਚੌਂਜਾਬ ਤਾਂ ਦੇਖੋ ਇਹ ਬਰਦਤ ਹੋ ਰਹੀਆਂ ਨਹੀਂ ਵੀ ਹਾਂ ਕਿੱਥੋਂ ਅਸਲ ਆਏ ਕਿੱਥੀਆਂ ਹਸਾਤ ਗਿਆ ਵੀ ਹਾਂ ਕਿ ਸਾਰੇ ਪ੍ਰਸ਼ਾਸਨ ਦੇ ਦੇਖੋ ਕੀ ਕਰਨਗੇ ਕਰ ਕਰਨ ਕਰ ਰਹੇ ਇਹਨਾਂ ਜਿਹੜੀ ਮਾਨਸਾ ਮੈਡੀਕਲ ਸਟੋਰ ਹੈ ਇੱਥੇ ਕੋਈ ਦੋ ਅਣਸੱਤ ਵਿਅਕਤੀ ਨੂੰ ਬੰਨਿਆ ਹੋਇਆ ਸੀ ਮੋਟਰਸਾਈਕਲ ਤੇ ਆਏ ਸੀ ਤੁਰੇ ਜਾਂਦੇ ਮੋਟਰਸਾਈਕਲ ਤੇ ਇਹਨਾਂ ਦੀ ਦੁਕਾਨ ਦੇ ਚੀਚਾ ਤੇ ਖੈਰ ਮਾਰਦੇ ਕਿੰਨੇ ਤੋਂ ਇਹਦੀ ਘਟਨਾ ਹੈ ਤੇ ਕੀ ਕਾਰਨ ਹੈ ਜੀ ਕਰੀਬ 15-20 ਮਿੰਟ ਪਹਿਲਾਂ ਦੀ ਘਟਨਾ ਹੈ ਪਰ ਕਿੰਨਾ ਕੁ ਨੁਕਸਾਨ ਹੋਇਆ ਜੀ ਇਹਦਾ ਹਾਲ ਇਹਨਾਂ ਦੇ ਦੁਕਾਨ ਦੇ ਸ਼ੀਸ਼ੇ ਵਗੈਰਾ ਟੁੱਟੇ ਆ ਪਰ ਇਸ ਤੋਂ ਇਲਾਵਾ ਸ਼ਹਿਰ ਤੋਂ ਹੋਰ ਕੋਈ ਘਟਨਾ ਹੋਈ ਹੈ ਮੈਡੀਕਲ ਤੇ ਗਰ ਕ ਮੈਡੀਕਲ ਆ ਉੱਥੇ ਕਹਿੰਦੇ ਫਾਇਰ ਕਰਨ ਦੀ ਕੋਸ਼ਿਸ਼ ਕਰਦੇ ਸੀ ਪਰ ਹੋਇਆ ਨਹੀਂ ਫਾਇਰ ਪਰ ਦੋ ਦਫਾ ਲਾਰੇ ਮੋਟਰਸਾਈਕਲ ਤੇ ਜਿੰਨੇ ਤੁਸੀਂ ਦੱਸਿਆ ਇਹਨਾਂ ਦੀ ਮੀਨ ਬੰਨੀ ਹੁੰਦੀ ਆ ਆ ਮੂੰਹ ਬੰਨੇ ਹੋਏ ਦੋ ਹੋਏ ਜਗਮੀ ਹੋਇਆ ਜਾਂ ਨਹੀਂ ਹੋਇਆ ਜੀ ਕੋਈ ਵਿਅਕਤੀ ਜਗਮੀ ਕੋਈ ਚੋਰੀ ਵਗੈਰਾ ਦੇਖੀ ਜਾ ਰਹੀ ਫੁਟੇਜ ਵਗੈਰਾ ਖੰਡਾਲਦਿਆਂ ਇੱਥੇ ਆਸ-ਪਾਸਿਆਂ ਦੇ ਕੈਮਰਾ ਦੇ ਬਾਕੀਆ ਕਿਤੇ ਵਿਅਕਤੀ ਪਿੱਛੇ ਤੋਂ ਮੂੰਹ ਨਾ ਬੰਨੇ ਹੋਣ ਇੱਥੇ ਹੋ ਕੇ ਬੰਨੇ ਹੋਣ ਜਾਂ ਕੋਈ ਵਹੀਕਲ ਦਾ ਨੰਬਰ ਵਗੈਰਾ ਆ ਸਕੇ ਕਿੰਨੇ ਬੰਦੇ ਨੇ ਸਾਰੇ ਤੇ ਦੋ ਆਦਮੀ ਸੀ ਠੀਕ ਹੈ ਕੀਤਾ ਮੈਡੀਕਲ ਤੁਸੀਂ ਮਾਮਲਾ ਸੋਚੋ ਮੈਡੀਕਲ ਦੇਖਿਆ ਮੇਰੇ ਕੋਲ ਇਹਦਾ ਕਿਸੇ ਵਗੈਰਾ ਪੁੱਤੇ ਨੇ ਕਿੰਨੇ ਬੰਦੇ ਜੀ ਨੇ ਕਰਨਾ ਹੈ ਉਸ ਬਾਰੇ ਇੱਕ ਚਾਰ ਪੰਜ ਬੰਦੇ ਜਿਹਨਾਂ ਦੇ ਮਾਮਲੇ ਤੇ ਨੌਕਰ ਵਗਿਆ ਸੀ ਜੀਪੀ ਹੋਰ ਫੋਟੋ ਲੈਣਾ ਵਗੈ ਕੋਈ ਕੁਝ ਸਾਹਮਣੇ ਆਇਆ ਨਹੀਂ ਹੁਣ ਤੱਕ ਬਸ ਸ਼ੀਸ਼ੇ ਤੇ ਹੋਰ ਨਹੀਂ ਕੋਈ ਗੱਲ ਬਾਕੀ ਅਸੀਂ ਕਰ ਰਹੇ ਹਾਂ ਕਪੀਚ ਪੜਤਾਲ